ਕਿ ਪੰਜਾਬੀ ਭਵਨ ਦੇ ਵਿੱਚ ਇੱਕ ਅੰਦਰ ਮੇਲਾ ਲੱਗਣੇ ਕਿ ਬਾਹਰ?
ਹਾਂ।
ਮਤਲਬ ਕਿਸੇ ਨੂੰ ਵੀ ਉਹ ਜੇ ਕੋਈ ਰੁੱਸਦਾ ਸੀ ਸਿੰਗਰ, ਉਹਨੂੰ ਮਨਾ ਕੇ ਉੱਥੇ ਜਾਣ ਨਹੀਂ ਸੀ ਦਿੰਦੇ ਵੀ ਨਹੀਂ ਗਾ ਕੇ ਜਾ।
ਇੱਕ ਵਾਰੀ ਪ੍ਰਕਾਸ਼ ਕੌ ਸੁਰਿੰਦਰ ਕੌਰ ਤੇ ਆਸਾ ਸਿੰਘ ਮਸਤਾਨਾ ਆਏ ਤੇ ਸੁਰਿੰਦਰ ਕੌਰ ਨੇ ਗੀਤ ਗਾਇਆ ਉੱਥੇ, ਤੇ ਦੁਨੀਆ ਤਾੜੀਆਂ ਮਾਰੇ ਤੇ ਹੋ ਹੱਲਾ ਚੀਕਾਂ, ਲੋਕ ਖੁਸ਼ੀ ਚ ਆ ਕੇ ਕਿਲਕਾਰੀਆਂ ਮਾਰਦੇ ਨਾ, ਜਿਵੇਂ ਨਿਆਣਾ ਖੁਸ਼ ਹੋ ਕੇ ਕਿਲਕਾਰੀਆਂ ਮਾਰਦਾ, ਐਵੇਂ ਸਿਆਣਾ ਵੀ ਖੁਸ਼ ਹੋ ਕੇ, ਬਾਪੂ ਵੀ ਕਿਲਕਾਰੀਆਂ ਮਾਰਦਾ ਹੁੰਦਾ ਸੀ।
ਅੱਛਾ ਜੀ। ਜੀ।
ਤੇ ਉਹਨੇ ਗੀਤ ਗਾਇਆ, ਗੀਤ ਸੀਗਾ ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ। ਤੇ ਬਾਪੂ ਇੰਨਾ ਖੁਸ਼ ਹੋ ਗਿਆ ਤੇ ਕਹਿੰਦਾ, ਬੀਬੀ ਸੁਰਿੰਦਰ ਕੌਰ, ਮੈਂ ਪੰਜਾਬ ਦੇ ਜੰਗਲਾਤ ਵਿਭਾਗ ਦਾ ਚੇਅਰਮੈਨ ਰਿਹਾ, ਜੇ ਕਿਤੇ ਉਦੋਂ ਤੂੰ ਇਹ ਗੀਤ ਗਾਉਂਦੀ ਤੇ ਮੈਂ ਪੂਰੇ ਦਾ ਪੂਰਾ ਜੰਗਲ ਤੇਰੇ ਨਾਂ ਲਵਾ ਦੇਣਾ ਸੀ। ਤੇ ਸੁਰਿੰਦਰ ਕੌਰ ਨੇ ਤਨਜ਼ ਕੱਸਿਆ, ਉਹ ਕਹਿੰਦੀ, ਮੈਂ ਕਿਹੜਾ ਜੰਗਲ 'ਚ ਵੱਗ ਚਾਰਨਾ ਸੀ, ਮੈਂ ਜੰਗਲ ਤੋਂ ਕੀ ਲੈਣਾ ਹੈ, ਮੈਨੂੰ ਤਾਂ ਬਾਪੂ ਤੁਹਾਡਾ ਥਾਪੜਾ ਹੀ ਬਹੁਤ ਵਧੀਆ। ਤੋ ਉੱਥੇ ਆਸਾ ਸਿੰਘ ਮਸਤਾਨਾ ਔਰ ਪਾਕਿਸਤਾਨ ਤੋਂ ਸਾਰੇ ਫਨਕਾਰ, ਵੱਡੇ ਵੱਡੇ ਸ਼ੌਕਤ ਅਲੀ, ਅਨਾਇਤ ਹੁਸੈਨ ਭੱਟੀ ਵਰਗੇ ਬੰਦੇ ਇਸ ਮੇਲੇ ਤੇ ਆ ਕੇ ਗਾਉਂਦੇ ਰਹੇ।
ਅੱਛਾ, ਪਾਕਿਸਤਾਨ ਤੋਂ ਵੀ ਆਉਂਦੇ ਰਹੇ ਨੇ ਉੱਥੇ ਸਿੰਗਰ?
ਬਹੁਤ ਬੰਦੇ ਆਉਂਦੇ ਰਹੇ।
ਅੱਛਾ।
ਔਰ ਉਹ ਸਾਰੇ ਕਲਾਕਾਰ ਸੋਹਣ ਸਿੰਘ ਸੀਤਲ ਦੀਆਂ ਢਾਡੀ ਵਾਰਾਂ ਤੋਂ ਸ਼ੁਰੂ ਹੁੰਦਾ ਸੀ, ਕਵੀ ਦਰਬਾਰ, ਸੈਮੀਨਾਰ ਹੋਣੇ ਵੱਖ-ਵੱਖ ਪੜਾਵਾਂ 'ਚ, ਜੋਗੀਆਂ ਨੇ ਬੀਨਾਂ ਵਜਾਉਣੀਆਂ, ਹਾਥੀਆਂ ਤੇ ਕਲਾਕਾਰਾਂ ਨੂੰ, ਸਨਮਾਨਿਤ ਬੰਦਿਆਂ ਨੂੰ ਹਾਥੀਆਂ ਤੇ ਫੁਲਕਾਰੀਆਂ 'ਚ ਸਜਾ ਕੇ ਮੇਲੇ 'ਚ ਲਿਆਉਣਾ, ਊਠ ਪਿੰਡਾਂ 'ਚੋਂ ਲਿਆਉਣੇ, ਬੈਲ ਗੱਡੀਆਂ, ਮਤਲਬ ਹਰ ਵੰਨਗੀ ਪੰਜਾਬੀ ਸੱਭਿਆਚਾਰ ਦੀ ਉੱਥੇ ਪੇਸ਼ ਕਰਦਾ ਸੀ।